ਹਰਜੀਤ ਸਿੰਘ ਦੀ ਜ਼ਿੰਦਗੀ ਬਾਹਰੋਂ ਸਧਾਰਨ ਦਿਖਾਈ ਦਿੰਦੀ ਸੀ, ਪਰ ਅੰਦਰੋਂ ਉਹ ਹਮੇਸ਼ਾ ਇੱਕ ਅਣਜਾਣ ਭਾਰ ਮਹਿਸੂਸ ਕਰਦਾ ਸੀ। ਉਹ ਸਵਾਲ ਜੋ ਉਹ ਕਿਸੇ ਨੂੰ ਪੁੱਛ ਨਹੀਂ ਸੀ ਸਕਦਾ, ਉਸ ਦੇ ਮਨ ਵਿੱਚ ਦਿਨ-ਰਾਤ ਗੂੰਜਦੇ ਰਹਿੰਦੇ। ਗੁਰੂ ਘਰ ਵਿੱਚ ਬੈਠ ਕੇ ਜਦੋਂ ਕੀਰਤਨ ਹੁੰਦਾ, ਤਾਂ ਉਸ ਦੀ ਆਤਮਾ ਹਿੱਲ ਜਾਂਦੀ, ਪਰ ਕੀਰਤਨ ਮੁੱਕਣ ਮਗਰੋਂ ਦੁਨੀਆ ਦੀ ਸਖ਼ਤੀ ਉਸ ਨੂੰ ਫਿਰ ਘੇਰ ਲੈਂਦੀ। ਉਹ ਵੇਖਦਾ ਸੀ ਕਿ ਲੋਕ ਗੁਰਬਾਣੀ ਪੜ੍ਹਦੇ ਹਨ, ਪਰ ਜੀਵਨ ਵਿੱਚ ਝੂਠ ਨਹੀਂ ਛੱਡਦੇ। ਉਹ ਨਾਮ ਜਪਦੇ ਹਨ, ਪਰ ਦਿਲਾਂ ਵਿੱਚ ਹੰਕਾਰ ਵਸਦਾ ਹੈ। ਇਹ ਦ੍ਰਿਸ਼ ਹਰਜੀਤ ਨੂੰ ਤੋੜਦਾ ਸੀ। ਇੱਕ ਦਿਨ ਉਸ ਨੇ ਦਾਦੇ ਨੂੰ ਪੁੱਛਿਆ, "ਜੇ ਰੱਬ ਹਰ ਥਾਂ ਹੈ, ਤਾਂ ਫਿਰ ਇੰਨਾ ਦੁੱਖ ਕਿਉਂ ਹੈ?" ਦਾਦਾ ਕੁਝ ਪਲ ਚੁੱਪ ਰਿਹਾ, ਫਿਰ ਕਿਹਾ, "ਪੁੱਤ, ਰੱਬ ਕਦੇ ਦੂਰ ਨਹੀਂ ਹੁੰਦਾ, ਦੂਰ ਤਾਂ ਮਨੁੱਖ ਆਪਣੀ ਸੋਚ ਨਾਲ ਹੋ ਜਾਂਦਾ ਹੈ।" ਇਹ ਬਾਤ ਹਰਜੀਤ ਦੇ ਦਿਲ ਵਿੱਚ ਚੁੱਭ ਗਈ। ਉਸ ਰਾਤ ਉਹ ਦੇਰ ਤੱਕ ਨਹੀਂ ਸੁੱਤਾ। ਉਸ ਨੇ ਗੁਰੂ ਨਾਨਕ ਦੇਵ ਜੀ ਦੀ ਉਦਾਸੀਆਂ ਬਾਰੇ ਸੁਣਿਆ ਸੀ, ਕਿਵੇਂ ਗੁਰੂ ਜੀ ਨੇ ਧਰਤੀ 'ਤੇ ਫਿਰ ਕੇ ਮਨੁੱਖ ਨੂੰ ਇਹ ਸਮਝਾਇਆ ਕਿ ਧਰਮ ਦਾ ਅਰਥ ਲੜਾਈ ਨਹੀਂ ਹੁੰਦਾ, ਸੱਚ ਹੈ। ਹਰਜੀਤ ਨੇ ਸੋਚਿਆ, ਜੇ ਗੁਰੂ ਨਾਨਕ ਅੱਜ ਹੁੰਦੇ, ਤਾਂ ਕੀ ਉਹ ਸਾਡੀਆਂ ਨਫ਼ਰਤਾਂ ਨੂੰ ਵੀ ਇੰਨੀ ਹੀ ਸਖ਼ਤੀ ਨਾਲ ਠੁਕਰਾਉਂਦੇ? ਅਗਲੇ ਦਿਨ ਉਹ ਲੰਗਰ ਵਿੱਚ ਬੈਠ ਕੇ ਸੇਵਾ ਕਰ ਰਿਹਾ ਸੀ। ਉਸ ਦੇ ਸਾਹਮਣੇ ਇੱਕ ਅਮੀਰ ਵਿਅਕਤੀ ਅਤੇ ਇੱਕ ਬਿਲਕੁਲ ਗਰੀਬ ਮਜ਼ਦੂਰ ਇੱਕੋ ਪੰਗਤ ਵਿੱਚ ਬੈਠੇ ਸਨ। ਹਰਜੀਤ ਨੇ ਜਦੋਂ ਦੋਨਾਂ ਨੂੰ ਇੱਕੋ ਹੱਥ ਨਾਲ ਰੋਟੀ ਪਾਈ, ਉਸ ਪਲ ਉਸ ਦੇ ਅੰਦਰ ਕੁਝ ਟੁੱਟਿਆ: ਅਹੰਕਾਰ। ਉਸ ਨੂੰ ਅਹਿਸਾਸ ਹੋਇਆ ਕਿ ਇੱਕ ਓਅੰਕਾਰ ਸਿਰਫ਼ ਉਚਾਰਨ ਕਰਨ ਦਾ ਸ਼ਬਦ ਨਹੀਂ, ਇਹ ਜਿਊਣ ਦੀ ਸਥਿਤੀ ਹੈ। ਉਸੇ ਸ਼ਾਮ ਉਸ ਨੇ ਰਸਤੇ 'ਤੇ ਇੱਕ ਬਿਮਾਰ ਬਜ਼ੁਰਗ ਨੂੰ ਵੇਖਿਆ। ਲੋਕ ਲੰਘ ਰਹੇ ਸਨ, ਪਰ ਕੋਈ ਨਹੀਂ ਰੁਕਿਆ। ਹਰਜੀਤ ਰੁਕਿਆ। ਉਸ ਨੇ ਉਸ ਨੂੰ ਪਾਣੀ ਦਿੱਤਾ, ਘਰ ਛੱਡ ਕੇ ਆਇਆ ਅਤੇ ਦਵਾਈ ਵੀ ਦਿੱਤੀ। ਜਦੋਂ ਬਜ਼ੁਰਗ ਦੀਆਂ ਅੱਖਾਂ ਵਿੱਚ ਹੰਝੂ ਆਏ, ਤਾਂ ਹਰਜੀਤ ਨੂੰ ਸਮਝ ਆ ਗਈ, ਇਹੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ, ਇਹੀ ਸੱਚਾ ਧਰਮ ਹੈ। ਉਸ ਰਾਤ ਉਸ ਨੇ ਅਰਦਾਸ ਕਰਦੇ ਹੋਏ ਕਿਹਾ, "ਹੇ ਵਾਹਿਗੁਰੂ, ਮੈਨੂੰ ਵੱਡਾ ਨਾ ਬਣਾ, ਮੈਨੂੰ ਸੱਚਾ ਬਣਾ।" ਗੁਰੂ ਨਾਨਕ ਦੇਵ ਜੀ ਦੀ ਸਿੱਖਿਆ, ਨਾਮ ਜਪਣਾ, ਕਿਰਤ ਕਰਨੀ, ਵੰਡ ਛਕਣਾ, ਹੁਣ ਹਰਜੀਤ ਲਈ ਕਾਗਜ਼ੀ ਉਪਦੇਸ਼ ਨਹੀਂ ਰਹੀ, ਇਹ ਉਸ ਦੇ ਸਾਹਾਂ ਵਿੱਚ ਵਸਣ ਲੱਗੀ। ਉਸ ਦਾ ਸੁਭਾਅ ਹੌਲੀ ਵੀ ਹੋ ਗਿਆ, ਬੋਲ ਮਿੱਠੇ ਹੋ ਗਏ ਅਤੇ ਨਜ਼ਰ ਨਿਆਂ-ਪੂਰਨ ਹੋ ਗਈ। ਉਹ ਜਾਣਦਾ ਸੀ ਕਿ ਇਹ ਰਾਹ ਆਸਾਨ ਨਹੀਂ, ਸੱਚਾ ਜੀਵਨ ਜਿਊਣਾ ਝੂਠੀ ਦੁਨੀਆ ਵਿੱਚ ਸਭ ਤੋਂ ਔਖਾ ਕੰਮ ਹੈ। ਪਰ ਗੁਰੂ ਨਾਨਕ ਦੇਵ ਜੀ ਦੀ ਜੋਤ ਹੁਣ ਉਸ ਦੇ ਅੰਦਰ ਜਲ ਰਹੀ ਸੀ, ਅਟੱਲ, ਸ਼ਾਂਤ ਅਤੇ ਪ੍ਰਕਾਸ਼ਮਾਨ। ਇਹ ਸਿਰਫ਼ ਪਹਿਲਾ ਪੜਾਅ ਸੀ, ਇੱਕ ਐਸੀ ਯਾਤਰਾ ਦੀ ਸ਼ੁਰੂਆਤ, ਜਿੱਥੇ ਹਰ ਅਗਲਾ ਗੁਰੂ ਉਸ ਦੀ ਆਤਮਾ ਨੂੰ ਮਜ਼ਬੂਤ ਬਣਾਉਣ ਵਾਲਾ ਸੀ।